ਦਾ ਸ਼ਿਕਾਰ ਹੋ ਰਹੇ ਹੋ। ਜੇਕਰ ਕੰਪਨੀ ਤੁਹਾਨੂੰ ਇਹ ਗੱਲ ਕਹਿੰਦੀ ਆ ਕਿ ਅਸੀਂ ਤੁਹਾਡਾ 100% ਵੀਜ਼ਾ ਲੈ ਲਾਂਗੇ, ਤੁਹਾਡੀ ਫੈਮਿਲੀ ਨੂੰ ਕੈਨੇਡਾ ਦੇ ਵਿੱਚ ਬਾਹਰ ਕੱਢ ਦਾਂਗੇ, ਸਾਡੀ ਐਮਬੈਸੀ ਦੇ ਵਿੱਚ ਸੈਟਿੰਗ ਹੈ, ਅਸੀਂ ਤਾਂ ਤੁਹਾਡਾ ਵੀਜ਼ਾ ਲੈ ਲਾਂਗੇ ਜੀ, REFUSAL ਲੱਗ ਹੀ ਨਹੀਂ ਸਕਦੀ। ਸੋ ਤੁਸੀਂ ਬਹੁਤ ਹੀ ਭੋਲੇ ਹੋ, ਤੁਹਾਡੇ ਨਾਲ ਇੱਕ ਬਹੁਤ ਹੀ ਵੱਡਾ ਫਰਾਡ ਹੋ ਰਿਹਾ ਜੀ, ਕਿਉਂਕਿ ਲਗਾਤਾਰ REFUSAL ਲੱਗ ਰਹੀਆਂ ਨੇ ਔਰ ਜ਼ਿਆਦਾਤਰ ਕਲਾਇੰਟਸ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਤੁਹਾਡਾ ਤਾਂ ਹਾਲੇ ਤੱਕ ਰਿਜ਼ਲਟ ਹੀ ਨਹੀਂ ਆਇਆ। ਬਹੁਤ ਸਾਰੇ ਸਾਡੇ ਕੋਲ ਕਲਾਇੰਟਸ ਆਉਂਦੇ ਨੇ ਕਿ ਅਸੀਂ 6 ਮਹੀਨੇ ਪਹਿਲਾਂ ਕਿਸੇ ਕੰਸਲਟੈਂਟ ਦੇ ਕੋਲ ਜਾਂ ਏਜੰਟ ਦੇ ਕੋਲ ਗਏ ਸੀ, ਜਿਨ੍ਹਾਂ ਨੇ ਸਾਡੇ ਕੋਲ 100% ਗਰੰਟੀ ਦੀ ਉਮੀਦ ਕੀਤੀ ਸੀ ਕਿ ਅਸੀਂ ਤੁਹਾਡਾ 100% ਵੀਜ਼ਾ ਲੈ ਲਾਂਗੇ, ਪਰ ਜਦੋਂ ਅਸੀਂ ਉਹਨਾਂ ਦੇ ਕੋਲੋਂ ਰਿਜ਼ਲਟ ਜਾਂ ਕੋਈ ਵੀ ਡਾਕੂਮੈਂਟ ਬਾਰੇ ਪੁੱਛਦੇ ਹਾਂ ਤਾਂ ਉਹ ਸਾਨੂੰ ਦੱਸਦੇ ਨਹੀਂ, ਰਿਜ਼ਲਟ ਪੈਂਡਿੰਗ ਆ ਗਏ ਨੇ ਔਰ ਰਿਜ਼ਲਟ ਪੈਂਡਿੰਗ ਨੇ, ਤੁਹਾਡੀ REFUSAL ਲੱਗ ਚੁੱਕੀ ਹੈ ਜੀ। ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸਾਡੇ ਕੋਲ ਕਲਾਇੰਟ ਆਏ ਨੇ, ਅਸੀਂ ਉਹਨਾਂ ਦੇ ਕੈਪਸ ਨੋਟ ਕਢਵਾਏ ਨੇ, ਉਹਦੇ ਵਿੱਚ ਉਹਨਾਂ ਦੀ REFUSAL ਲੱਗੀ ਹੁੰਦੀ ਆ, ਬਟ ਕਲਾਇੰਟਸ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਤੁਹਾਡਾ ਤਾਂ ਹਾਲੇ ਰਿਜ਼ਲਟ ਹੀ ਨਹੀਂ ਆਇਆ। ਸੋ ਬਹੁਤ ਵੱਡਾ ਇੱਕ ਜਿਹੜਾ ਜਾਲ ਵਿਛਾਇਆ ਜਾ ਚੁੱਕਾ ਹੈ ਜੀ 100% ਗਾਰੰਟੀ ਦੇ ਚੱਕਰ ਦੇ ਵਿੱਚ। ਸਾਡੇ ਪੰਜਾਬ ਦੇ ਭੋਲੇ ਭਾਲੇ ਲੋਕ ਨੇ ਜਿਹੜੇ 15-20 ਲੱਖ ਰੁਪਈਆ 100% ਗਾਰੰਟੀ ਦੇ ਨਾਮ ਤੇ ਦੇਣ ਦੇ ਲਈ ਇੱਕਦਮ ਤਿਆਰ ਹੋ ਜਾਂਦੇ ਨੇ ਔਰ ਬਾਅਦ ਵਿੱਚ ਕੀ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ? REFUSAL ਦਾ ਸਾਹਮਣਾ ਕਰਨਾ ਪੈਂਦਾ। ਸੋ WESTERN PATH ਇੱਕ ਸਹੀ ਤਰੀਕੇ ਦੇ ਨਾਲ, ਚੰਗੇ ਡਾਕੂਮੈਂਟ ਦੇ ਨਾਲ ਤੁਹਾਨੂੰ ਆਪ ਦੇ ਤੁਹਾਡੇ ਡਾਕੂਮੈਂਟ ਤੇ ਸਹੀ ਗਾਈਡ ਕਰਕੇ ਤੁਹਾਡਾ ਵੀਜ਼ਾ ਲੈ ਰਿਹਾ ਜੀ। ਲਗਾਤਾਰ ਦੇਖ ਰਹੇ ਹਾਂ ਜੀ ਅਸੀਂ WESTERN PATH consultancy. ਮੇਰਾ ਫੇਸਬੁੱਕ ਚੈਨਲ ਹੈ ਔਰ ਮੇਰਾ YouTube channel ਹੈ ਜੀ WESTERN PATH immigration, ਜਿਸ ਤੇ ਅਸੀਂ ਹਜ਼ਾਰਾਂ ਫੈਮਿਲੀਜ਼ ਦੇ ਵੀਜ਼ੇ ਲਗਵਾਏ ਨੇ ਜੀ, temporary residence visa, tourist visitor visa with or without sponsorship। ਔਰ ਜ਼ਿਆਦਾਤਰ ਜਿਹੜੇ ਕਲਾਇੰਟਸ ਇਸ ਸ਼ੋਰ ਸ਼ਾਟ ਵੀਜ਼ਾ ਦਾ ਸ਼ਿਕਾਰ ਹੋ ਰਹੇ ਨੇ ਹੋਟਲ ਬੁਕਿੰਗ ਦੇ, ਜਿਨ੍ਹਾਂ ਦੇ ਕੋਲ ਕੋਈ ਰਾਹਦਾਰੀ ਨਹੀਂ ਹੈਗੇ, ਜਿਨ੍ਹਾਂ ਦੇ ਕੋਈ ਭੈਣ ਭਰਾ ਜਾਂ ਰਿਲੇਟਿਵ ਬਾਹਰ ਨਹੀਂ ਗਏ ਹੈਗੇ, ਉਹਨਾਂ ਨੂੰ ਇਹ